ਆਹ ਤਾਂ ਨਾ ਵਿਆਹ ਜਿੰਨੀ ਖੁਸ਼ੀ ਹੋਈ ਪਈ ਆ ਇਲਾਕੇ ਵਾਲਿਆਂ ਨੂੰ ਆਹ ਸੜਕ ਬਣਦੀ ਦੇਖ ਕੇ, ਕਿਉਂਕਿ ਜਿਹੜੀ ਇਹਦੀ ਹਾਲਤ ਆ ਜੀ ਬਹੁਤ ਮਾੜੀ ਹੋ ਚੁੱਕੀ ਸੀਗੀ ਇਹ ਸੜਕ ਦੀ ਹਾਲਤ। ਤੇ ਆਪਾਂ ਜਿਹੜੀ ਤੁਹਾਨੂੰ ਪੂਰੀ ਜਾਣਕਾਰੀ ਆ ਜਿਹੜੀ ਉਹ ਦੇਵਾਂਗੇ ਵੀ ਇਹ ਕਿਹੜੀ ਸੜਕ ਜਿਹੜੀ ਬਣਨ ਲੱਗੀ ਆ। ਤੇ ਇਹ ਪਿੰਡ ਪੱਖੋਵਾਲ ਤੋਂ ਜਿਹੜੀ ਡੇਹਲੋਂ ਵਾਲਾ ਰੋਡ ਆ, ਨੰਗਲਾਂ ਦੇ ਵਿੱਚ ਹੀ, ਨੰਗਲਾਂ ਇੱਧਰ ਪਿੰਡ ਅੱਗੇ ਮਾਜਰੀ, ਘਗਰਾਣਾ, ਇਹ ਸੜਕ ਆ ਜਿਹੜੀ ਇਹ ਬਣਨ ਲੱਗ ਗਈ, ਸ਼ੁਰੂ ਹੋ ਗਿਆ ਕੰਮ। ਤੇ ਵੱਡੀ ਗੱਲ ਇਹ ਆ ਵੀ ਬਹੁਤ ਜਲਦੀ ਇਹ ਸੜਕ ਬਣ ਕੇ ਤਿਆਰ ਹੋ ਜਾਣੀ ਆ। ਮੇਰੀ ਠੇਕੇਦਾਰ ਸਾਹਿਬ ਦੇ ਨਾਲ ਗੱਲ ਹੋਈ ਸੀਗੀ, ਉਹ ਕਹਿੰਦੇ ਵੀ ਅਸੀਂ ਇਹ ਸੜਕ 2 ਕੁ ਮਹੀਨਿਆਂ 'ਚ ਤਿਆਰ ਕਰ ਦਿਆਂਗੇ ਤੇ ਸੜਕ ਵੀ ਪੂਰੀ ਜਿਹੜੀ ਆ ਇੱਕ ਨੰਬਰ ਸੜਕ ਬਣਾਵਾਂਗੇ ਇਹ ਪੂਰੀ ਵਧੀਆ। ਤੇ ਚਲੋ ਊਂ ਤਾਂ ਇਹ ਹਲੇ ਯਕੀਨ ਜਿਹਾ ਆ ਨਹੀਂ ਰਿਹਾ ਵੀ 2 ਮਹੀਨਿਆਂ 'ਚ ਤਿਆਰ ਹੋ ਜੂਗੀ। ਉਹ ਤਾਂ ਫਿਰ ਠੇਕੇਦਾਰ ਸਾਹਿਬ ਨੂੰ ਸਨਮਾਨ ਕਰਨ ਵਾਲਾ ਕੰਮ ਹੀ ਹੋਊਗਾ ਜੇ ਕਿਤੇ 2 ਮਹੀਨਿਆਂ 'ਚ ਬਣਾ ਦੇਣਗੇ, ਕਿਉਂਕਿ ਇੱਧਰ ਨੰਗਲ ਮਾਜਰੀ ਇੱਧਰ ਤਾਂ ਬਿਲਕੁਲ ਇਹ ਬੰਦ ਹੀ ਹੋਇਆ ਪਿਆ ਸੀਗਾ ਰੋਡ ਬਿਲਕੁਲ। ਤੇ ਹੁਣ ਕਈ ਸੱਜਣਾਂ ਨੇ ਕਮੈਂਟ ਆਉਣ ਲੱਗ ਜਾਣੇ ਨੇ, ਮੈਨੂੰ ਪਤਾ ਵੀ ਯਾਰ ਪੱਖੋਵਾਲ ਤੋਂ ਹਲਵਾਰੇ ਵਾਲੀ ਸੜਕ ਤੇ ਪੱਖੋਵਾਲ ਤੋਂ ਜਿਹੜੀ ਆਪਣੇ ਰਾਏਕੋਟ ਵਾਲੀ ਸੜਕ ਆ ਵੀ ਉਹਨਾਂ ਦਾ ਵੀ ਜਿਹੜੀ ਬਹੁਤ ਹਾਲਤ ਮਾੜੀ ਆ, ਵੀ ਉਹ ਵੀ ਬਣਨ। ਭਰਾਵੋ, ਉਹ ਵੀ ਬਣਨਗੀਆਂ, ਪਰ ਜਦੋਂ ਆਪਾਂ ਕੋਈ ਇਸ ਤਰ੍ਹਾਂ ਦੀ ਮੁੱਦੇ ਦੀ ਵੀਡੀਓ ਪਾਉਂਦੇ ਆ ਤਾਂ ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਵੇਂ ਹੁਣ ਆਪਾਂ ਮੁੱਖ ਮੰਤਰੀ ਪੰਜਾਬ ਨੂੰ ਕੋਈ ਬੇਨਤੀ ਕਰਦੇ ਆ, ਜੇ ਉਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋਊਗੀ ਤਾਂ ਜਾ ਕੇ ਜਿਹੜੇ ਉੱਚ ਅਧਿਕਾਰੀ ਨੇ, ਉਹਨਾਂ ਦੇ ਸਲਾਹਕਾਰ ਨੇ, ਉਹਨਾਂ ਤੱਕ ਇਹ ਮੁੱਦੇ ਜਿਹੜੇ ਆਪਣੇ ਜਾਣਗੇ। ਇਸ ਕਰਕੇ ਜਿਹੜੀ ਹੁਣ ਹੋ ਰਿਹਾ ਕੰਮ, ਇਹਦੇ ਲਈ ਆਪਣਾ ਧੰਨਵਾਦ ਵੀ ਕਰਦੇ ਹਾਂ ਸਰਕਾਰ ਦਾ ਵੀ ਇਹ ਕੰਮ ਚੱਲ ਪਿਆ, ਕਿਉਂਕਿ ਇੱਧਰ ਪੱਖੋਵਾਲ ਪਿੰਡ ਤੋਂ ਜਦੋਂ ਆਉਂਦੇ ਆ ਤੇ ਇਸ ਪਾਸੇ ਆਪਣੇ ਨੰਗਲ, ਜੰਡ, ਮਾਜਰੀ, ਕਾਲਖੇ ਪਿੰਡ ਨੇ। ਤੇ ਇੱਕ ਇੱਥੇ ਦੱਸਣ ਵਾਲੀ ਗੱਲ ਹੋਰ ਆ ਵੀ ਇਹ ਕੋਈ ਆਮ ਸੜਕ ਨਹੀਂ ਹੈਗੀ ਕੋਈ ਪਿੰਡਾਂ ਤੋਂ ਪਿੰਡਾਂ ਨੂੰ ਜਾਣ ਵਾਲੀ। ਇਹ ਜੇ ਗੱਲ ਕਰੀਏ ਇੱਧਰਲੀ ਸਾਈਡ ਚੜ੍ਹਦਾ ਮਾਲਵਾ ਤੇ ਇੱਧਰਲੀ ਸਾਈਡ ਸਿੱਪਦਾ ਮਾਲਵਾ, ਆਪਾਂ ਮਾਲਵੇ ਦੇ ਸੈਂਟਰ 'ਚ ਖੜ੍ਹੇ ਆ। ਇਹ ਸੜਕ ਇੱਧਰਲੇ ਜਿਹੜੇ ਆਪਣੇ ਕਹਿ ਲਈਏ ਵੀ ਸਾਹਨੇਵਾਲ, ਗੋਬਿੰਦਗੜ੍ਹ, ਖੰਨਾ, ਘੁਆੜਾ, ਇਹ ਏਰੀਏ ਨੇ ਜਿਹੜੇ, ਤੇ ਇੱਧਰ ਆਪਣੇ ਰਾਏਕੋਟ, ਬਰਨਾਲਾ, ਬਠਿੰਡਾ, ਇਹੀ ਸੜਕ ਜੋੜਦੀ ਆ ਆਪਸ ਵਿੱਚ। ਤੇ ਇੱਕ ਬਰਾਬਰ ਦੀ ਜਿਹੜੀ ਗੁੱਜਰਾਂ ਵਾਲੀ ਸੜਕ ਆ, ਰਾਏਪੁਰ ਵਾਲੀ ਉਹ, ਤੇ ਇਹ ਸੜਕਾਂ ਦਾ ਜਿਹੜਾ ਬਹੁਤ ਹੀ ਮਾੜਾ ਹਾਲ ਹੋਇਆ ਹੋਇਆ ਸੀ। ਤੇ ਅਸੀਂ ਇਲਾਕੇ ਵਾਲੇ ਜਿਹੜੇ ਧੰਨਵਾਦ ਵੀ ਕਰਦੇ ਹਾਂ ਕਿ ਇਹ ਸੜਕ ਬਣਨ ਲੱਗ ਗਈ। ਤੇ ਵੱਡੀ ਗੱਲ ਇਹ ਆ ਵੀ 2 ਮਹੀਨਿਆਂ 'ਚ ਕਹਿੰਦੇ ਸੜਕ ਇਹ ਬਣ ਕੇ ਤਿਆਰ ਹੋ ਜੂਗੀ। ਤੇ ਇੱਕ ਇੱਥੇ ਆਪਾਂ ਬੇਨਤੀ ਇਹ ਵੀ ਕਰਦੇ ਹਾਂ, ਇਸ ਤਰ੍ਹਾਂ ਜਿਹੜੇ ਗੱਡੀਆਂ ਦੇ ਟਾਇਰ ਨੇ, ਟਾਇਰ ਪਾਟਣ ਦਾ ਵੀ ਖਤਰਾ ਰਹਿੰਦਾ। ਸੋ ਇਸ ਲਈ ਜਿੰਨੇ ਵੀ ਡਰਾਈਵਰ ਭਰਾ ਨੇ, ਉਹਨਾਂ ਤੱਕ ਇਹ ਵੱਧ ਤੋਂ ਵੱਧ ਜਾਣਕਾਰੀ ਪਹੁੰਚ ਜੂਗੀ ਵੀ ਪੱਖੋਵਾਲ ਤੋਂ ਡੇਹਲੋਂ ਵਾਲੀ ਸੜਕ ਜਿਹੜੀ ਨੰਗਲਾਂ ਤੇ ਮਾਜਰੀ ਦੇ ਵਿੱਚ ਹੀ ਹੋ ਕੇ ਜਾਂਦੀ ਆ, ਇਹ ਸੜਕ ਦਾ ਕੰਮ ਚੱਲ ਰਿਹਾ। 13 ਤਰੀਕ 9ਵਾਂ ਮਹੀਨਾ 2025 ਤੋਂ ਇਹ 2 ਮਹੀਨੇ ਕੰਮ ਚੱਲੂ ਜੀ। ਠੇਕੇਦਾਰ ਨਾਲ ਆਪਣੀ ਗੱਲ ਹੋਈ ਸੀਗੀ ਵੀ 2 ਕੁ ਮਹੀਨੇ 'ਚ ਸੜਕ ਜਿਹੜੀ ਤਿਆਰ ਹੋ ਜੂਗੀ। ਸੋ ਇਹ ਹੋਰਾਂ ਦੀ ਜਾਣਕਾਰੀ ਲਈ ਤੇ ਸਰਬੱਤ ਦੇ ਭਲੇ ਲਈ ਇਹ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਕੋਈ ਰਾਤ ਬਰਾਤੇ ਕਈ ਵਾਰੀ ਕੋਈ ਸੱਜਣ ਪੱਥਰ ਦੇ ਉੱਪਰ ਮੋਟਰਸਾਈਕਲ ਜਾਂ ਕੋਈ ਗੱਡੀ ਆ ਜਿਹੜੀ, ਕੋਈ ਸਮੱਸਿਆ ਨਾ ਕਿਸੇ ਨੂੰ, ਕਿਸੇ ਦਾ ਨੁਕਸਾਨ ਨਾ ਹੋਵੇ ਭਰਾਵੋ। ਤੇ ਇਹ ਜਾਣਕਾਰੀ ਨੂੰ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇਹ ਪੱਖੋਵਾਲ ਤੋਂ ਡੇਹਲੋਂ।